ਚਾਹੇ ਤੁਸੀਂ ਨਵੇਂ ਘਰ ਬਣਾ ਰਹੇ ਹੋ, ਚਾਹੇ ਬਣਾ ਰਹੇ ਹੋ ਦੁਕਾਨ, ਤੁਹਾਡੀ ਹਰ ਸਮੱਸਿਆ ਦਾ Gurmeet Trading Company Jalandhar ਕਰੇਗੀ ਸਮਾਧਾਨ। ਤੁਸੀਂ ਆਪਣੇ ਘਰਾਂ ਦੇ ਬਣਾਉਣੇ ਆ ਬਾਥਰੂਮ, ਤੁਸੀਂ ਬਣਾਉਣੀਆਂ ਹੈਗੀਆਂ ਰਸੋਈਆਂ, ਤੇ ਲਗਜ਼ਰੀ ਫੀਲ ਆਊਗੀ। ਥੋੜੇ ਪੈਸਿਆਂ 'ਚ ਤੁਹਾਡਾ ਘਰ ਤੇ ਦੁਕਾਨ ਬਣਾ ਦਿਆਂਗੇ 5 ਸਟਾਰ। ਜੀ ਬਿਲਕੁਲ, ਜੇ ਤੁਸੀਂ ਆਪਣੇ ਘਰ ਦਾ ਬਾਥਰੂਮ ਸਿੰਪਲ ਤਿਆਰ ਕਰਾਉਣਾ ਚਾਹੁੰਦੇ ਹੋ, ਜਿਹੜਾ ਬਾਜ਼ਾਰ ਦੇ ਵਿੱਚ 25 ਤੋਂ 30 ਹਜ਼ਾਰ ਰੁਪਏ ਲੱਗਦਾ, ਅਸੀਂ ਸਿਰਫ 15,000 ਰੁਪਏ 'ਚ ਤੁਹਾਡੇ ਘਰ ਦਾ ਬਾਥਰੂਮ ਤਿਆਰ ਕਰ ਦਿਆਂਗੇ। ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬ੍ਰਾਂਡਡ ਬਾਥਰੂਮ ਤਿਆਰ ਹੋਵੇ, ਜੈਗੁਆਰ ਦਾ ਤਿਆਰ ਹੋਵੇ, ਤਾਂ ਜੈਗੁਆਰ ਦਾ ਬਾਥਰੂਮ ਬਾਜ਼ਾਰ 'ਚ 55-60 ਹਜ਼ਾਰ ਤੋਂ ਘੱਟ ਕੋਈ ਤਿਆਰ ਕਰਦਾ ਨਹੀਂ। Gurmeet Trading Company ਦਾ ਸਿਰਫ 35,000 ਰੁਪਏ ਦੇ ਵਿੱਚ ਤੁਹਾਡਾ ਬਾਥਰੂਮ ਆਪਾਂ ਤਿਆਰ ਕਰ ਦਿਆਂਗੇ। ਚਾਹੇ ਤੁਸੀਂ ਆਪਣੇ ਘਰ ਦਾ ਪੂਰਾ ਜੈਟ ਬਲੈਕ ਬਾਥਰੂਮ ਤਿਆਰ ਕਰਾਉਣਾ, ਤੇ ਇਹ ਕੋਈ ਲੱਖ ਰੁਪਏ ਦਾ ਤਿਆਰ ਨਹੀਂ ਅਸੀਂ ਕਰਨਾ, ਨਾ 80,000 ਰੁਪਏ ਲੈਣਾ, ਸਿਰਫ 40,000 ਰੁਪਏ ਦੇ ਵਿੱਚ ਤੁਹਾਡੇ ਘਰ ਦਾ ਲਗਜ਼ਰੀ ਬਾਥਰੂਮ ਤਿਆਰ ਕਰਕੇ ਦੇ ਦਿਆਂਗੇ। ਤੁਸੀਂ ਸਾਡੇ ਕੋਲ ਆਓ, ਕੋਈ ਵੀ ਸਮਾਨ 50,000 ਰੁਪਏ ਲਓ, ਤੁਹਾਡੇ ਘਰ ਹੋਮ ਡਿਲੀਵਰੀ ਵੀ ਬਿਲਕੁਲ ਫ੍ਰੀ, ਮਤਲਬ ਆਉਣ ਜਾਣ ਦਾ ਗੱਡੀ ਦਾ ਖਰਚਾ ਅਸੀਂ ਕੋਈ ਵੀ ਨਹੀਂ ਲੈਣਾ। ਜੇ ਤੁਸੀਂ ਕਰਦੇ ਹੋ 1 ਲੱਖ ਰੁਪਏ ਦੀ ਸ਼ਾਪਿੰਗ, 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ, ਹੋਮ ਡਿਲੀਵਰੀ ਤਾਂ ਅਸੀਂ ਤੁਹਾਨੂੰ ਫ੍ਰੀ ਦੇਣੀ ਦੇਣੀ ਆ। ਉਸ ਦੇ ਨਾਲ ਇੱਕ ਗੀਜ਼ਰ ਜਾਂ ਵਾਟਰ ਫਿਲਟਰ ਤੁਸੀਂ ਆਪਣੀ ਆਪਸ਼ਨ ਅਨੁਸਾਰ ਸਾਡੇ ਕੋਲੋਂ ਬਿਲਕੁਲ ਫ੍ਰੀ ਤੁਹਾਨੂੰ ਦਵਾਂਗੇ। ਸੋ ਲਓ ਜੀ, ਜਲਦੀ ਜਲਦੀ ਆ ਜਾਓ Gurmeet Trading Company, ਜਿੱਥੇ ਕਿ 25 ਅਗਸਤ ਤੱਕ, 25 ਅਗਸਤ ਤੱਕ ਬਹੁਤ ਵੱਡੇ ਫਾਇਦੇ ਹੋਣੇ ਆ। Gurmeet Trading Company, opposite Pratap Bagh, Jalandhar ਸ਼ਹਿਰ।
ਹੁਣ ਦੇਖੋ, ਜਿੱਦਾਂ ਕਿਸੇ ਨੇ ਕਲਰ ਬਾਥਰੂਮ ਤਿਆਰ ਕਰਾਉਣਾ ਹੈ, ਆ ਬਲੈਕ ਕਲਰ ਸ਼ਾਵਰ ਹੈਗਾ, ਦੇਖੋ ਅਪਰ ਪਾਰਟ ਹੈ ਜੈਗੁਆਰ ਕੰਪਨੀ ਦਾ, 10-10 ਸਾਲ ਦੀ ਗਾਰੰਟੀ ਹੈ, ਜਿਹੜਾ ਮਰਜ਼ੀ ਕਲਰ ਲੈ ਲਓ ਤੁਸੀਂ। ਰੋਜ਼ ਗੋਲਡ ਵੀ ਅਵੇਲੇਬਲ ਆਪਣੇ ਕੋਲ ਚ। ਸ਼ਾਵਰ ਦੇਖੋ ਸਾਰੇ ਸਾਈਜ਼, ਉਸ ਤੋਂ ਬਾਅਦ ਗੋਲਡਨ ਦੀ ਸਾਰੀ ਅਸੈਸਰੀ ਆਪਣੇ ਕੋਲ ਅਵੇਲੇਬਲ ਹੈ। ਉਸ ਤੋਂ ਬਾਅਦ ਆ ਜਾਂਦੀ ਹੈ ਜੀ ਵਨ ਪੀਸ ਸੀਟਾਂ। ਦੇਖੋ ਸਾਡੇ ਕੋਲ ਆ 10 ਸਾਲ ਦੀ ਗਾਰੰਟੀ ਹੈ, ਇਹ ਤੁਹਾਨੂੰ 3500 ਰੁਪਏ ਹੀ ਦੇਵਾਂਗੇ ਯਾਰ। ਕਿਊਬਿਕਸ ਮਾਡਲ ਇਹਨੂੰ ਕਹਿੰਦੇ ਅਸੀਂ, ਇਹ 4000 ਰੁਪਏ ਦਾ ਪੈਂਦਾ, ਇਹਦੀ ਵੀ 10 ਸਾਲ ਦੀ ਗਾਰੰਟੀ ਹੈ। ਕਿਸੇ ਨੇ ਆਹ ਮਾਡਲ ਲੈਣਾ ਵਾ, ਇਹ 4500 ਰੁਪਏ ਦਾ ਪਏਗਾ, 10 ਸਾਲ ਦੀ ਗਾਰੰਟੀ। ਇਹਦੇ ਨਾਲ ਵਾਸ਼ ਬੇਸਿਨ ਸੇਮ ਮੈਚਿੰਗ ਕਰਕੇ ਕਿਸੇ ਨੇ ਲੈਣਾ, ਅਸੀਂ 1600 ਰੁਪਏ ਦਾ ਦਵਾਂਗੇ। ਕਿਸੇ ਨੂੰ ਟੇਬਲ ਟੌਪ ਚਾਹੀਦਾ, 2500 ਰੁਪਏ ਦਾ। ਜੈਗੁਆਰ ਦੀ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਆ, table top, single lever, bath accessory। ਘੁੰਮ ਕੇ ਪਾਣੀ ਜਾਂਦਾ ਇਹਦੇ ਵਿੱਚ, ਦੇਖੋ ਵੈਕਿਊਮ ਸੀਟ ਕਹਿੰਦੇ ਇਹਨੂੰ ਆਪਾਂ। ਇਹ ਤੁਹਾਨੂੰ 5500 ਰੁਪਏ ਦੀ ਪਏਗੀ ਰਾਊਂਡ ਮਾਡਲ। ਕਿਸੇ ਨੂੰ ਸਕੁਏਅਰ ਮਾਡਲ ਚਾਹੀਦਾ, ਇਹ 6500 ਰੁਪਏ ਦੀ ਵੈਕਿਊਮ ਸੀਟ। ਤੁਹਾਨੂੰ ਬਲੈਕ ਕਲਰ ਤੁਹਾਨੂੰ 18,500 ਰੁਪਏ ਦਾ ਦਵਾਂਗੇ। ਸ਼ਾਵਰ ਪੈਨਲ ਓਰੀਐਂਟ ਦੀ ਲੋਨਸ ਪੈਂਦੀ ਹੈ 850 ਰੁਪਏ ਦੀ, 10 ਸਾਲ ਦੀ ਗਾਰੰਟੀ, ਪੌਣੀ ਡਿਸਕ ਇਹਦੇ ਵਿੱਚ। ਦੇਖੋ ਬਲੈਕ ਕਲਰ ਦੀ ਸੀਟ ਚਾਹੀਦੀ ਕਿਸੇ ਨੂੰ, 8500 ਰੁਪਏ ਦੀ ਦਵਾਂਗੇ, 10 ਸਾਲ ਦੀ ਗਾਰੰਟੀ ਕਲਰ ਦੀ। ਆ ਦੇਖੋ ਇਹ ਵੀ ਬਹੁਤ ਸੋਹਣਾ ਕਲਰ ਹੈ, ਇਹ ਤੁਹਾਨੂੰ 22,500 ਰੁਪਏ ਦੀ ਅਸੀਂ ਦਵਾਂਗੇ। ਸ਼ਾਵਰ ਤੁਹਾਨੂੰ 8 ਇੰਚੀ ਪਏਗਾ 1150, ਛੋਟਾ ਪਏਗਾ 750 ਦਾ। ਕਿਚਨ ਸਿੰਕ ਤੁਹਾਨੂੰ ਪਏਗਾ ਜੀ, ਆ ਦੇਖੋ 24 18 ਮਿਲ ਜੇਗਾ, 1750 ਰੁਪਏ ਦਾ ਪੈਂਦਾ। ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ, ਉਹ ਵੀ ਅਵੇਲੇਬਲ ਹੈ, ਬਲੈਕ ਕਲਰ ਵੀ ਮਿਲ ਜੇਗਾ। ਚਾਹ ਦੇਖੋ ਟੇਬਲ ਟੌਪ ਸਾਈਜ਼ ਜਿੱਦਾਂ ਸਟਾਰਟਿੰਗ ਪੈ ਜਾਂਦੀ ਜੀ, ਆ ਦੇਖੋ ਇਹ 3500 ਰੁਪਏ ਦਾ ਇਕੱਲਾ ਟੇਬਲ ਟੌਪ ਪੈਂਦਾ। ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ 4500, ਕਿਸੇ ਨੂੰ 32 ਇੰਚੀ ਸਾਈਜ਼ ਚਾਹੀਦਾ 3 ਫੁੱਟ ਦਾ, ਇਹ ਪਏਗਾ ਤੁਹਾਨੂੰ ਸਿਰਫ 6500 ਰੁਪਏ ਦਾ।
ਚਾਹੇ ਤੁਸੀਂ ਵੱਡਾ ਬਾਥਰੂਮ ਬਣਾਉਂਦੇ ਹੋ, ਛੋਟਾ ਬਣਾਉਂਦੇ ਹੋ, ਮੀਡੀਅਮ ਬਣਾਉਂਦੇ ਹੋ, ਤੇ ਰੇਟ ਬੜਾ ਜੈਨੂਅਨ ਹੈਗਾ। ਬਾਜ਼ਾਰ 'ਚ 15-18 ਹਜ਼ਾਰ ਤੋਂ ਘੱਟ ਨਹੀਂ ਬਾਰੇ, 7500 ਰੁਪਏ ਦੇ ਵਿੱਚ ਦਵਾਂਗੇ। ਰੰਗ ਤੁਸੀਂ ਇਹ 'ਚੋਂ ਜਿਹੜਾ ਮਰਜ਼ੀ ਲੈ ਜਾਓ।
ਇਹ ਤੁਹਾਨੂੰ ਪਏਗਾ 3800 ਰੁਪਏ ਦਾ। ਕਿ ਇਹਨੂੰ ਛੋਟਾ ਸਾਈਜ਼ ਚਾਹੀਦਾ, ਇਹ ਪਏਗਾ ਤੁਹਾਨੂੰ 2000 ਰੁਪਏ ਦਾ। ਪਹਿਲਾਂ ਤੁਹਾਨੂੰ ਵਾਸ਼ਬਿਨ ਦਿਖਾਉਂਦੇ ਆ। ਦੇਖੋ, ਵੱਡਾ ਸਕੇਅਰ ਮਾਡਲ ਪਏਗਾ 3200 ਰੁਪਏ। ਕਿਸੇ ਨੂੰ ਗੋਲ ਚਾਹੀਦੇ ਆ, 25-2500 ਦੇ ਆ, ਜਿੰਨੇ ਮਰਜ਼ੀ ਲੈ ਜਾਓ ਸਾਡੇ ਕੋਲ। ਜੈਗੁਆਰ ਦੀ ਪੈਂਦੀ 8000 ਰੁਪਏ ਦੀ ਪੈਂਦੀ, ਜੈਗੁਆਰ ਕੰਪਨੀ ਦੀ, 10 ਸਾਲ ਦੀ ਇਹਦੀ ਗਰੰਟੀ ਹੈ। ਕਿਸੇ ਨੂੰ ਸਕੇਅਰ ਮਾਡਲ ਚਾਹੀਦਾ, ਉਹ ਵੀ ਜੈਗੁਆਰ 'ਚ ਅਵੇਲੇਬਲ ਹੈ, 10,500 ਦਾ ਪੈਂਦਾ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ। ਟਾਵਲ ਰੈਕ ਵੀ ਅਵੇਲੇਬਲ ਆ ਆਪਣੇ ਕੋਲ, ਸਾਰੇ ਕਲਰ ਇਸ 'ਚ ਅਵੇਲੇਬਲ ਨੇ। ਵੱਡੇ ਸ਼ਾਵਰ ਚਾਹੀਦੇ 12 ਇੰਚੀ, ਸਾਡੇ ਕੋਲ 2 ਫੁੱਟ ਤੱਕ ਸ਼ਾਵਰ ਅਵੇਲੇਬਲ ਹੈ। ਫਿਰ ਆ ਜਾਂਦੀ ਜੀ ਵੈਨਿਟੀ ਸਟਾਰਟਿੰਗ ਰੇਂਜ। ਇਹ ਸਾਡੇ ਕੋਲ ਤੁਹਾਨੂੰ ਮਾਰਕੀਟ 8000 ਤੋਂ ਘੱਟ ਨਹੀਂ ਮਿਲੇਗੀ, ਅਸੀਂ ਤੁਹਾਨੂੰ ਦੇਵਾਂਗੇ 4000 ਰੁਪਏ ਦੀ। ਆ ਫੁੱਲ ਸਟੀਲ ਹੈ ਦਾ ਕੋਈ ਮਾਰਕੀਟ ਸਟੀਲ ਮੰਗਦੇ ਆ, ਇਹ ਤੁਹਾਨੂੰ ਅਸੀਂ ਦੇਵਾਂਗੇ 10,500 ਰੁਪਏ ਦੀ। ਫਿਰ ਬਾਥ ਅਸੈਸਰੀ ਆ ਜਾਂਦੀ ਜੀ ਬਲੈਕ ਕਲਰ ਦੀ। ਇਹ 5 ਪੀਸ ਦਾ ਸੈੱਟ ਹੈ, 3200 ਰੁਪਏ ਦਾ ਪੈਂਦਾ, ਜਿੱਥੇ ਮਰਜ਼ੀ ਤੁਸੀਂ ਰੇਟ ਪਤਾ ਕਰ ਸਕਦੇ ਹੋ।
ਜਿਹੜੇ ਸਾਡੇ ਦਰਸ਼ਕ ਅੱਜ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ, ਪਹਿਲੇ 11 ਭੈਣ ਭਰਾਵਾਂ ਨੂੰ ਆਹ ਬਾਥ ਸੈੱਟ ਅਸੀਂ ਬਿਲਕੁਲ ਫ੍ਰੀ ਦੇਵਾਂਗੇ, 1 ਰੁਪਈਆ ਵੀ ਨਹੀਂ ਲੈਣਾ। ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ ਕਰਕੇ ਚੰਗਾ ਕਮੈਂਟ ਕਰ ਦਿਓ, ਸਾਨੂੰ ਸਕਰੀਨਸ਼ਾਟ ਭੇਜ ਦਿਓ। ਤੁਹਾਨੂੰ ਆ ਜਿਹੜੇ 11 ਸਾਡੇ ਪਹਿਲੇ ਵਿਨਰ ਹੈਗੇ ਆ, ਉਹਨਾਂ ਨੂੰ ਇਹ ਬਾਥ ਸੈੱਟ ਆਪਾਂ ਬਿਲਕੁਲ ਫ੍ਰੀ ਦੇਣੇ ਹੈਗੇ ਆ।